ਜਦੋਂ ਅਸੀਂ ਆਪਣੇ ਸੀਡ ਨੂੰ ਕੰਜ਼ਰਵ ਕਰਦੇ ਹਾਂ, ਕਿਰਦਾਰ ਸਾਡਾ ਉੱਚਾ ਸੁੱਚਾ ਹੁੰਦਾ, ਸੀਮਨ ਨੂੰ ਕੰਜ਼ਰਵ ਕਰਦੇ ਹਾਂ, ਭਾਵ ਕਿ ਲੰਗੋਟੇ ਦੇ ਪੱਕੇ ਹਾਂ, ਉਹ ਐਨਰਜੀ ਹਾਇਰ ਚੱਕਰਾਸ ਨੂੰ ਉੱਪਰ ਨੂੰ ਜਾਣਾ ਸ਼ੁਰੂ ਹੋ ਜਾਂਦੀ ਹੈ।
ਹੂੰ
ਦੋ ਔਰਗਨ ਨੇ ਸਾਡੀ ਬਾਡੀ ਦੇ ਵਿੱਚ, ਇੱਕ mind and second one is heart, ਦਿਲ। ਜਦੋਂ ਦੋਨਾਂ ਦੇ ਵਿੱਚ ਪੂਰੀ ਪਾਵਰ ਭਰ ਜਾਂਦੀ ਹੈ ਕਿਰਦਾਰ ਦੇ ਨਾਲ, ਤਾਂ ਇਹ ਮੈਗਨੈਟਿਕ ਫੀਲਡ ਐਕਟੀਵੇਟ ਕਰ ਦਿੰਦੀ ਹੈ ਬਾਡੀ ਦੀ।
ਹੂੰ
ਸਾਡੇ ਸਰੀਰ ਦੇ ਆਲੇ ਦੁਆਲੇ ਊਰਜਾ ਦਾ ਕੇਂਦਰ, ਉਸ ਨੂੰ ਆਪਾਂ ਬੋਲਦੇ ਹਾਂ ਔਰਾ। ਉਹ ਸਾਹਮਣੇ ਵਾਲੇ ਇਨਸਾਨ ਨੂੰ ਮਹਿਸੂਸ ਹੋ ਜਾਂਦਾ। ਕੁਝ ਇਹੋ ਜਿਹੀਆਂ ਪਰਸਨੈਲਿਟੀ ਨੂੰ ਤੁਸੀਂ ਮਿਲਦੇ ਆ ਜਿਨ੍ਹਾਂ ਨੂੰ ਵੇਖ ਕੇ ਤੁਸੀਂ ਬਹੁਤ ਪ੍ਰਭਾਵਿਤ ਹੁੰਦੇ ਹੋ ਵੀ ਵਾਕਿਆ ਯਾਰ ਗੱਲਬਾਤ ਹੈਗੀ ਆ, ਇਹ ਚੰਨ ਕਿੱਥੋਂ ਚੜਿਆ ਹੋਇਆ।
ਹੂੰ ਹੂੰ
ਸੋ ਉਹਨਾਂ ਦਾ ਔਰਾ ਬੜਾ ਸਟਰੋਂਗ ਆ। ਜੇ ਤੁਹਾਨੂੰ ਥ੍ਰੈਟ ਮਹਿਸੂਸ ਹੁੰਦਾ ਨਾ ਉਹਨਾਂ ਦੇ ਨਾਲ ਲਾਗੇ ਜਾ ਕੇ, ਜੇ ਟ੍ਰੈਂਬਲਿੰਗ ਫੀਲ ਹੁੰਦੀ ਹੈ, ਸ਼ਿਵਰਿੰਗ ਫੀਲ ਹੁੰਦੀ ਹੈ, ਔਰਾ ਬਹੁਤ ਸਟਰੋਂਗ ਆ ਉਹਨਾਂ ਦਾ। ਜੇ ਤੁਹਾਨੂੰ ਖਿਚਾਵ ਮਹਿਸੂਸ ਹੁੰਦਾ, ਤੁਹਾਡਾ ਦਿਲ ਕਰਦਾ ਵੀ ਮੈਂ ਬੈਠਾ ਰਵਾਂ, ਗੱਲਬਾਤ ਕਰਦਾ ਰਵਾਂ, ਸਮਝ ਲਓ ਉਹਨਾਂ ਦਾ ਔਰਾ ਬੜਾ ਸਟਰੋਂਗ ਹੈ। That is aura, personality, charisma. And ਜਿਵੇਂ ਸ਼ੇਰ ਪੈਲਾਂ ਪਾਉਂਦਾ ਜਾਂਦਾ ਮਸਤਾਨਗੀ ਦੇ ਵਿੱਚ, ਉਹ ਗੱਲਬਾਤ ਹੋਣੀ ਚਾਹੀਦੀ ਆ,
ਜਿਹਦਾ ਔਰਾ ਉਹਦਾ ਬਹੁਤ ਸਟਰੋਂਗ ਹੁੰਦਾ, ਉਹ ਆਨੰਦਮਈ ਮੈਂ ਹੁੰਦਾ ਨਾ ਪੂਰਾ ਮਸਤੀ ਦੇ ਵਿੱਚ।
ਮਸਤੀ ਦੇ ਵਿੱਚ ਹੁੰਦਾ, ਤੇ ਉਹਦੇ ਵੱਲ ਸਾਰੀਆਂ ਚੀਜ਼ਾਂ ਆਪਣੇ ਆਪ ਆ ਜਾਂਦੀਆਂ। ਉਹਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਆਪਣੇ ਆਪ ਪ੍ਰਗਟ ਹੋ ਜਾਂਦੀ ਹੈ, ਜਿਹਨੂੰ ਆਪਾਂ ਮੈਨੀਫੈਸਟੇਸ਼ਨ, ਲਾਅ ਆਫ ਅਟਰੈਕਸ਼ਨ ਬੋਲਦੇ ਹਾਂ। ਸਾਰਾ ਕੁਛ ਗੱਲਬਾਤ ਹੀ ਸਾਰੀ ਮੁੱਕਣੀ ਆ ਔਰੇ ਦੇ ਉੱਤੇ ਆ ਕੇ। ਸੋ ਅੱਜ ਦੇ ਨੌਜਵਾਨਾਂ ਦਾ ਔਰਾ ਬਹੁਤ ਵੀਕ ਆ,
ਹੂੰ
ਚਾਹੇ ਉਹ ਕੁਛ ਜਾਣਦਾ ਚਾਹੇ ਨਹੀਂ ਜਾਣਦਾ, ਦੂਰੋਂ ਖੜ੍ਹੇ ਇਨਸਾਨ ਨੂੰ ਮਹਿਸੂਸ ਹੋ ਜਾਊਗਾ ਵੇਖ ਕੇ ਵੀ ਭਾਈ ਇਹਦੇ 'ਚ ਗੱਲਬਾਤ ਹੈਗੀ ਕਿ ਨਹੀਂ ਹੈਗੀ।
ਹੂੰ
So that is all about aura.
ਪੰਜਾਬੀਆਂ ਦੇ ਵਿੱਚ ਅੱਗੇ ਪਹਿਲਾਂ ਇਹ ਹੁੰਦਾ ਸੀਗਾ, ਕਹਿੰਦੇ ਵੀ ਇੱਕ ਤਾਂ ਤਾਕਤ ਬਹੁਤ ਹੁੰਦੀ ਸੀਗੀ ਪੰਜਾਬੀਆਂ ਦੇ ਵਿੱਚ, ਹਾਲਾਂਕਿ ਹਾਲੇ ਵੀ ਬਹੁਤ ਸਾਰੇ ਪੰਜਾਬੀ ਹੈਗੇ ਜਿਹਨੇ ਤਾਕਤ ਹਾਲੇ ਵੀ ਦੇਖਣ ਨੂੰ ਮਿਲਦੀ ਹੈ, ਬਟ ਜ਼ਿਆਦਾਤਰ ਤਾਂ ਨਸ਼ਿਆਂ ਨੇ ਖਾਧੇ, ਅਤੇ ਦੂਸਰਾ ਅੱਜ ਕੱਲ੍ਹ ਦੀ ਜਿਹੜੀ ਮਾਡਰਨ ਯੋਗਾ ਉਹਨੂੰ ਅਡੋਪਟ ਕੀਤਾ, ਉਸ ਤੋਂ ਬਾਅਦ ਖਾਧੇ ਗਏ ਉਹ ਵੀ ਨੌਜਵਾਨ ਉਵੇਂ ਦੇ ਨਹੀਂ ਰਹੇ ਹੈਗੇ ਜਿਵੇਂ ਪਹਿਲਾਂ ਦਾ ਪੰਜਾਬ ਸੀਗਾ। ਇਹ ਗੱਲਾਂ ਬਹੁਤ ਉੱਠਦੀਆਂ ਨੇ।
ਇਹ ਹੁਣ ਵੀ ਪੰਜਾਬ ਬਣ ਸਕਦਾ
ਹੂੰ ਕਿਵੇਂ?
ਜੇ ਆਪਣੇ ਦਿਲ ਦੇ ਵਿੱਚ ਸਾਡੇ ਭੈਣ ਭਰਾ ਕੈਰੈਕਟਰ ਸ਼ਬਦ ਨੂੰ ਸਮਾ ਲੈਣ, ਕਿਰਦਾਰ, ਜੀਵਨ ਪਾਕ ਪਵਿੱਤਰ ਹੋਵੇ, ਗੱਲਬਾਤ ਆ ਸਕਦੀ ਹੈ।
ਹੂੰ
ਅੱਜ ਤੋਂ ਹੀ ਸ਼ੁਰੂਆਤ ਕਰ ਲੈਣ।
ਅੱਜ ਤੋਂ ਹੀ ਦੁਨੀਆ ਬਦਲ ਸਕਦੀ ਹੈ। ਸਾਡੇ ਭੈਣ ਭਰਾਵਾਂ ਨੂੰ ਇਹ ਗੱਲ ਸਮਝਣੀ ਪਵੇਗੀ ਵੀ ਜਿਨ੍ਹਾਂ ਨੂੰ ਵੀ ਇਹ ਪਸੰਦ ਕਰਦੇ ਨੇ, ਜਿਨ੍ਹਾਂ ਦੇ ਵੀ ਫੈਨ ਨੇ, ਜਿਨ੍ਹਾਂ ਨੂੰ ਵੀ ਆਪਾਂ ਆਪਣਾ ਰੋਲ ਮਾਡਲ ਸਮਝਦੇ ਆ, ਉਹ ਸਾਰੇ ਕਿਰਦਾਰਵਾਨ ਨੇ, ਕੈਰੈਕਟਰ ਦੇ ਪੱਕੇ ਨੇ। ਜਿੰਨਾ ਫੇਮਸ ਪਰਸਨੈਲਿਟੀ ਨੂੰ ਵੇਖ ਕੇ ਪ੍ਰਭਾਵਿਤ ਹੋ ਜਾਂਦੇ ਨੇ, ਕੁਝ ਹੈਗਾ ਖਾਸ ਉਹਨਾਂ ਦੇ ਵਿੱਚ, ਤਾਂ ਹੀ ਉਹ ਅਸਮਾਨ ਦੇ ਨੇ, ਇੰਨੀ ਉਚਾਈ ਉਹਨਾਂ ਨੇ ਹਾਸਲ ਕੀਤੀ ਹੈ। ਸੋ ਗੱਲਬਾਤ ਸਾਰੀ ਪਰਸਨੈਲਿਟੀ ਤੇ ਹੈ, ਕਰਿਜ਼ਮਾ ਤੇ। ਬਹੁਤ ਅਫਸੋਸ ਹੁੰਦਾ ਇਹ ਜਾਣ ਕੇ ਕਿ ਸਾਡੀਆਂ ਪੰਜਾਬ ਦੀਆਂ ਜੋ ਧੀਆਂ ਨੇ ਬਾਹਰ ਜਾ ਕੇ ਗਲਤ ਕੰਮ ਕਰਨ ਡੀਆਂ ਨੇ ਬਹੁਤ ਜ਼ਿਆਦਾ, ਸਿਰਫ ਪੈਸੇ ਵਾਸਤੇ।
ਹੂੰ
ਅਸੀਂ ਤੇ ਇਹੀ ਸੁਨੇਹਾ ਦੇਵਾਂਗੇ ਵੀ ਭਾਈ ਆਪਣਾ ਆਪ ਸਾਂਭੋ, ਇਹੋ ਜਿਹੀ ਤੁਹਾਡੀ ਪਰਸਨੈਲਿਟੀ ਹੋਵੇ, ਇਹੋ ਜਿਹਾ ਕਰਿਜ਼ਮਾ ਹੋਵੇ, ਇੰਨਾ ਤੁਹਾਡਾ ਤਿੱਖਾ ਦਿਮਾਗ ਹੋਵੇ ਵੀ ਤੁਹਾਨੂੰ ਪੈਸੇ ਦੀ ਥੋੜ ਹੀ ਨਾ ਆਵੇ। ਕਲਾ ਇਹ ਚੱਲਦੀ ਹੈ ਕਿਰਦਾਰ ਦੇ ਨਾਲ। ਜਿਹੜਾ ਲੂਜ਼ ਕੈਰੈਕਟਰ, ਕਲਾ ਉਹਦੀ ਦੁਸ਼ਮਣ। ਸਾਡੇ ਪੰਜਾਬੀਆਂ ਨੇ ਰੋਟੀ ਕਲਾ ਕਰਕੇ ਖਾਧੀ। ਕਿਸੇ ਵੀ ਫੀਲਡ ਦੇ ਵਿੱਚ ਕਲਾ, ਐਗਰੀਕਲਚਰ ਦੇ ਵਿੱਚ ਹੋਵੇ, ਟੈਕਨੋਲੋਜੀ ਦੇ ਵਿੱਚ ਹੋਵੇ, ਫਿਲਾਸਫੀ ਦੇ ਵਿੱਚ ਹੋਵੇ, ਕੋਈ ਵੀ ਆਪਾਂ ਪ੍ਰੋਫੈਸ਼ਨ ਲਾ ਸਕਦੇ ਹਾਂ, ਉੱਥੇ ਐਨਰਜੀ ਸਾਨੂੰ ਚਾਹੀਦੀ ਹੈ। ਇਹਦੇ ਬਗੈਰ ਦੁਨੀਆ ਤੇ ਹਰ ਇੱਕ ਇਨਸਾਨ ਚਾਹੇ ਜਿੰਨਾ ਮਰਜ਼ੀ ਇੰਟੈਲੀਜੈਂਟ ਹੋਵੇ, ਪੜ੍ਹਿਆ ਲਿਖਿਆ ਹੋਵੇ, ਉਹ ਫਲਾਪ ਆ। ਇੱਕ ਬਹੁਤ ਫੇਮਸ ਕਿਤਾਬ ਆ Think and Grow Rich by Napoleon Hill.
ਹੂੰ
ਸਾਡੇ ਭੈਣ ਭਰਾ ਉਹਦਾ ਗਿਆਰ੍ਹਵਾਂ ਚੈਪਟਰ ਜ਼ਰੂਰ ਪੜ੍ਹ ਕੇ ਵੇਖਣ।
ਕੀ ਖਾਸ ਹੈ ਉਸ 'ਚ?
ਉਹਦੇ 'ਚ ਦੱਸਿਆ ਹੋਇਆ ਵੀ ਜਿਸ ਇਨਸਾਨ ਨੇ ਕਿਰਦਾਰ ਨਹੀਂ ਸਾਂਭਿਆ, ਆਪਣੀ ਐਨਰਜੀ ਦਾ ਗਲਤ ਇਸਤੇਮਾਲ ਕੀਤਾ, ਲੰਗੋਟੇ ਦਾ ਕੱਚਾ ਆ, ਉਹ ਜ਼ਿੰਦਗੀ ਦੇ ਵਿੱਚ ਕੁਛ ਵੀ ਹਾਸਲ ਨਹੀਂ ਕਰ ਸਕਦਾ।
ਹੂੰ
ਬਿਗ ਫਲॉਪ, ਜ਼ੀਰੋ। ਇਹਦੇ ਨਾਲ ਹੀ ਸਾਰੀ ਸ੍ਰਿਸ਼ਟੀ ਬਣੀ ਹੈ, ਚੱਲੀ ਹੈ, ਚੱਲਦੀ ਰਹੇਗੀ। ਤੇ ਜੇ ਅਸੀਂ ਇਸ ਨੌਲੇਜ ਵਾਸਤੇ ਜਾਂ ਇਹਦੇ ਬਾਰੇ ਕੁਛ ਨਹੀਂ ਜਾਣਦੇ ਤਾਂ ਸਭ ਕੁਝ ਮਿੱਟੀ ਹੋ ਜਾਣਾ, ਔਰ ਮਿੱਟੀ ਹੋ ਵੀ ਰਿਹਾ, ਕਿਉਂਕਿ ਨਾ ਬੱਚਿਆਂ ਨੂੰ, ਨਾ ਨੌਜਵਾਨਾਂ ਨੂੰ, ਨਾ ਦੁਨੀਆ ਦੀ ਚੋਟੀ ਤੋਂ ਇਹ ਚੋਟੀ ਯੂਨੀਵਰਸਿਟੀ ਜਾਂ ਆਪਣੇ ਇੰਸਟੀਟਿਊਸ਼ਨ ਨੇ ਇਹਦੇ ਬਾਰੇ ਕੁਛ ਨਹੀਂ ਦੱਸਿਆ ਜਾਂਦਾ।
ਹੂੰ
ਕੈਰੈਕਟਰ ਸੋ ਸੈਲੀਬੇਸੀ ਫੋਲੋ ਕਰਨੀ ਬਹੁਤ ਜ਼ਰੂਰੀ ਹੈ, ਚਾਹੇ ਮੈਰਿਡ ਚਾਹੇ ਅਨਮੈਰਿਡ ਲਾਈਫ ਦੇ ਵਿੱਚ। ਖਾਸ ਤੌਰ 'ਤੇ ਅਨਮੈਰਿਡ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਹੈ, ਜੇ ਅਸੀਂ ਸੱਚੀ ਚਾਹੁੰਦੇ ਹਾਂ ਵੀ ਹਾਂ ਬਈ ਕੁਛ ਕਰਕੇ ਵਿਖਾਉਣਾ। ਜੇ ਤੁਹਾਡੇ ਅੰਦਰ ਉਹ ਜਜ਼ਬਾ ਹੀ ਨਹੀਂ ਹੈਗਾ, ਤੁਹਾਡੇ ਅੰਦਰ ਉਹ ਪਿਆਰ ਹੀ ਨਹੀਂ ਹੈਗਾ ਕੁਛ ਕਰਨ ਦਾ, ਕੁਛ ਕਰਕੇ ਜ਼ਿੰਦਗੀ 'ਚ ਕੁਛ ਵਧਣ ਦਾ, ਤੁਸੀਂ ਕੁਛ ਨਹੀਂ ਕਰ ਸਕਦੇ।
ਭਾਜੀ, ਅੱਜ ਕੱਲ੍ਹ ਦੇਖਿਆ ਹੋਣਾ ਵਾ, ਰਿਲੇਸ਼ਨਸ਼ਿਪ ਦੀ ਗੱਲ ਕਰ ਲਈਏ ਜਾਂ ਵਿਆਹਾਂ ਦੀ ਗੱਲ ਕਰ ਲਈਏ, ਵਿਆਹ ਹੁੰਦਾ ਆ, ਵਿਆਹ ਹੁੰਦਾ ਬਾਅਦ ਵਿੱਚ ਆ, ਡਿਵੋਰਸ ਪਹਿਲਾਂ ਹੋਣ ਨੂੰ ਤਿਆਰ ਹੋ ਜਾਂਦਾ ਵਾ। ਰੀਜ਼ਨ ਕੀ ਮੰਨਦੇ ਹੋ ਇਸ ਚੀਜ਼ ਦੇ ਵਿੱਚ?
ਵੀਰੇ, ਖਾਸ ਰੀਜ਼ਨ ਇਹੀ ਹੈ ਕਿ ਜੜ੍ਹਾਂ ਤੋਂ ਟੁੱਟ ਜਾਣਾ।
ਹੂੰ ਤੁਹਾਡੇ ਹਿਸਾਬ ਨਾਲ ਜੜ ਹੈ ਕੀ ਚੀਜ਼?
ਗੱਲ ਕਰਾਂਗੇ ਪੁਰਾਤਨ ਸਮੇਂ ਦੇ ਵਿੱਚ ਜਾਂ ਸਾਡੀ ਪਿਛਲੀ ਪੀੜ੍ਹੀ, ਸਾਡੇ ਮਾਂ-ਬਾਪ, ਮਾਮਾ ਜੀ, ਚਾਚਾ ਜੀ, ਮਾਸੜ, ਮਾਸੀ ਜੀ, ਲੜਕੀ ਦੀ ਉਮਰ ਹੁੰਦੀ ਸੀ ਅਠਾਰਾਂ ਸਾਲ
ਹੂੰ
ਤੇ ਨੌਜਵਾਨ ਦੀ ਵੀਹ ਇੱਕੀ ਸਾਲ। It was the right time for marriage. ਸਾਡੇ ਸਿਆਣੇ ਕਹਿੰਦੇ ਹੁੰਦੇ ਸੀ ਵੀ ਇਸ ਵੇਲੇ ਤੋਰ ਦੇਣਾ ਕੰਮ, ਬੰਧਨ ਦੇ ਵਿੱਚ ਬੰਨ੍ਹ ਦੇਣਾ।
ਹੂੰ ਵਿਆਹ ਦੋ,
ਪੰਜੀ ਸਾਲ ਦੀ ਉਮਰ ਤੱਕ ਦੋ ਤਿੰਨ ਨਿਆਣੇ ਜੰਮ ਕੇ ਸਾਡੇ ਮਾਂ-ਬਾਪ ਵਿਹਲੇ ਵੀ ਹੋ ਜਾਂਦੇ ਸੀਗੇ, ਕਿਰਦਾਰ ਪੱਖੋਂ ਵੀ ਉੱਚੇ ਹੁੰਦੇ ਸੀ, ਕਿਉਂਕਿ ਜਿਵੇਂ ਅੱਜ ਕੱਲ੍ਹ ਫੈਲਾਅ ਹੋ ਗਿਆ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ, ਉਹ ਚੀਜ਼ਾਂ ਨਹੀਂ ਸੀ ਹੁੰਦੀਆਂ।
ਹੂੰ।
ਲੋਕ ਬਹੁਤ ਉੱਚੇ ਸੁੱਚੇ ਕਿਰਦਾਰ ਦੇ ਹੁੰਦੇ ਸੀਗੇ, ਪਾਕ ਪਵਿੱਤਰ ਹੁੰਦੇ ਸੀ ਜੀਵਨ ਕੈਰੈਕਟਰ ਪੱਖੋਂ। ਛੋਟੀ ਉਮਰ ਦੇ ਵਿੱਚ ਵਿਆਹ ਦੇਣਾ, it was the right time, ਕਿਉਂਕਿ ਫਰਟੀਲਿਟੀ।